ਹੈਲੋ ਦੋਸਤੋ, welcome to my channel punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ Black Chana Chaat. ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। Chana chaat ਬਣਾਉਣ ਲਈ ਜੀ ਆਪਾਂ ਨੇ ਸਭ ਤੋਂ ਪਹਿਲਾਂ ਇੱਕ ਕੌਲੀ ਵਿੱਚ ਅੱਧਾ ਛੋਟਾ ਚਮਚ ਰੈੱਡ ਚਿੱਲੀ ਲਈ ਆ, ਥੋੜਾ ਜਿਹਾ ਆਪਾਂ ਨਮਕ ਲਾਵਾਂਗੇ, ਥੋੜਾ ਜਿਹਾ ਆਪਾਂ ਨੇ ਗਰਮ ਮਸਾਲਾ ਲਿਆਗਾ ਤੇ ਚਮਚ ਦਾ ਤੀਜਾ ਹਿੱਸਾ ਜੀ ਆਪਾਂ ਨੇ ਕਾਲਾ ਨਮਕ ਲਿਆਗਾ। ਇਹ ਆਪਾਂ ਛੋਟਾ ਚਮਚ ਲੈ ਰਹੇ ਹਾਂ ਜੀ। ਅੱਧਾ ਚਮਚ ਆਪਾਂ ਧਨੀਆ ਪਾਊਡਰ ਲਿਆਗਾ, ਅੱਧਾ ਚਮਚ ਹੀ ਆਪਾਂ ਨੇ ਜੀਰਾ ਪਾਊਡਰ ਲਿਆਗਾ। ਹੁਣ ਆਪਾਂ ਇਸ ਵਿੱਚ ਪਾਣੀ ਪਾ ਕੇ ਇਸ ਦਾ ਇੱਕ ਮਿਕਸਚਰ ਤਿਆਰ ਕਰ ਲਵਾਂਗੇ। ਹੁਣ ਆਪਾਂ ਜੀ ਇਸ ਨੂੰ ਰੱਖ ਦਵਾਂਗੇ। ਸਭ ਤੋਂ ਪਹਿਲਾਂ ਜੀ ਆਪਾਂ ਨੇ ਦੇਖੋ ਇੱਕ ਪਿਆਜ਼ ਲਿਆਗਾ, ਇਸ ਨੂੰ ਹੁਣ ਆਪਾਂ ਬਰੀਕ ਬਰੀਕ ਕੱਟ ਲੈਣਾਗਾ। ਜ਼ਿਆਦਾ ਮੋਟਾ ਨਹੀਂ ਕੱਟਣਾ ਜੀ, ਬਰੀਕ ਹੀ ਕੱਟਣਾਗਾ। ਇਸੇ ਤਰੀਕੇ ਨਾਲ ਜੀ ਆਪਾਂ ਨੇ ਇੱਕ ਮੀਡੀਅਮ ਸਾਈਜ਼ ਦਾ ਟਮਾਟਰ ਲਿਆਗਾ, ਇਸ ਨੂੰ ਵੀ ਆਪਾਂ ਨੇ ਬਰੀਕ ਕੱਟ ਲਿਆਗਾ। ਇੱਕ ਆਪਾਂ ਨੇ ਛੋਟਾ ਖੀਰਾ ਲਿਆ ਜੀ, ਇਸ ਦੇ ਆਪਾਂ ਚਾਰ ਪੀਸ ਕਰਕੇ ਇਸ ਨੂੰ ਵੀ ਆਪਾਂ ਨੇ ਬਰੀਕ ਬਰੀਕ ਕੱਟ ਲੈਣਾਗਾ। ਥੋੜਾ ਜਿਹਾ ਆਪਾਂ ਜਿੰਜਰ ਲਿਆਗਾ, ਇਸ ਨੂੰ ਵੀ ਆਪਾਂ ਬਰੀਕ ਕੱਟ ਲਵਾਂਗੇ। ਹੁਣ ਆਪਾਂ ਜੀ ਕਾਲੇ ਚਣੇ ਲਏ ਨੇ, ਇਸ ਨੂੰ ਆਪਾਂ ਨੇ ਜੀ ਉਬਾਲ ਲਿਆਗਾ। ਆਪਾਂ ਨੇ ਇਸ ਨੂੰ ਦੇਖੋ ਜੀ ਹੱਥ ਨਾਲ ਆਪਾਂ ਜਦੋਂ ਇਸ ਨੂੰ ਮੈਸ਼ ਕਰੀਏ ਤਾਂ ਇਹ ਮੈਸ਼ ਹੋ ਜਾਣ, ਬਸ ਇੰਨਾ ਕੁ ਆਪਾਂ ਨੇ ਇਹ ਚਣੇ ਨੂੰ ਉਬਾਲ ਲੈਣਾਗਾ। ਹੁਣ ਆਪਾਂ ਜੀ ਸਭ ਤੋਂ ਪਹਿਲਾਂ ਇੱਕ ਪੈਨ ਲਿਆਗਾ, ਪੈਨ ਵਿੱਚ ਆਪਾਂ ਦੋ ਪਾਊਚ ਅਮੂਲ ਮੱਖਣ ਦੇ ਲਏ ਨੇ, ਅੱਧਾ ਕੁ ਚਮਚ ਆਪਾਂ ਜੀਰਾ ਪਾਵਾਂਗੇ, ਬਰੀਕ ਕੱਟਿਆ ਹੋਇਆ ਅਦਰਕ ਪਾਵਾਂਗੇ ਜੀ। ਇਸ ਨੂੰ ਆਪਾਂ ਇੱਕ ਮਿੰਟ ਲਈ ਰੋਸਟ ਕਰ ਲੈਣਾਗਾ ਤਾਂ ਕਿ ਜੀਰਾ ਆਪਣਾ ਚੰਗੀ ਤਰ੍ਹਾਂ ਰੋਸਟ ਹੋ ਜਾਵੇ। ਹੁਣ ਆਪਾਂ ਇਸ ਵਿੱਚ ਜੋ ਮਸਾਲਿਆਂ ਦਾ ਮਿਕਸਰ ਬਣਾ ਕੇ ਤਿਆਰ ਕੀਤਾ ਸੀ ਜੀ ਉਸ ਨੂੰ ਐਡ ਕਰਾਂਗੇ। ਬਿਲਕੁਲ ਲੋ ਗੈਸ ਕਰਕੇ ਜੀ ਆਪਾਂ ਇਸ ਨੂੰ ਇੱਕ ਮਿੰਟ ਲਈ ਪਕਾ ਲੈਣਾਗਾ ਤਾਂ ਕਿ ਆਪਣੇ ਮਸਾਲੇ ਚੰਗੀ ਤਰ੍ਹਾਂ ਪੱਕ ਜਾਣ।
ਹੁਣ ਆਪਾਂ ਜੀ ਇਸ ਵਿੱਚ ਚਣੇ ਪਾ ਦਵਾਂਗੇ। ਚਣੇ ਪਾ ਕੇ ਜੀ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾਗਾ। ਇਹ Chana chaat ਜੀ ਖਾਣ ਵਿੱਚ ਵੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਆ। ਹੁਣ ਆਪਾਂ ਨੇ ਜੀ ਜਦੋਂ ਆਪਾਂ ਚਣਿਆਂ ਨੂੰ ਉਬਾਲਿਆ ਸੀਗਾ, ਜੋ ਉਹ ਪਾਣੀ ਹੁੰਦਾਗਾ ਉਸ ਨੂੰ ਆਪਾਂ ਚਣਿਆਂ ਵਿੱਚ ਪਾ ਕੇ ਲੋ ਗੈਸ ਤੇ ਪੰਜ ਮਿੰਟਾਂ ਲਈ ਆਪਾਂ ਚਣਿਆਂ ਨੂੰ ਹੋਰ ਪਕਾਉਣਾਗਾ, ਤਾਂ ਕਿ ਆਪਣੇ ਜੋ ਸਾਰੇ ਮਸਾਲੇ ਨੇ ਚਣਿਆਂ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ। ਢੱਕ ਕੇ ਆਪਾਂ ਇਸ ਨੂੰ ਪੰਜ ਮਿੰਟਾਂ ਲਈ ਪਕਾਉਣਾਗਾ ਲੋ ਗੈਸ ਤੇ। ਪੰਜ ਮਿੰਟ ਹੋ ਚੁੱਕੇ ਨੇ ਜੀ, ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਲੱਗ ਰਹੇ ਨੇ ਜੀ ਆਪਣੇ ਚਣੇ। ਇਸ ਦਾ ਕਲਰ ਚੇਂਜ ਹੋ ਚੁੱਕਿਆ ਹੈਗਾ, ਮਸਾਲੇ ਚੰਗੀ ਤਰ੍ਹਾਂ ਚਣਿਆਂ ਵਿੱਚ ਮਿਕਸ ਹੋ ਚੁੱਕੇ ਨੇ। ਹੁਣ ਆਪਾਂ ਨੇ ਜੋ ਇਹ ਪਾਣੀ ਹੈ ਜੀ ਇਸ ਨੂੰ ਆਪਾਂ ਨੇ ਮਚਾ ਦੇਣਾਗਾ ਤੇ ਚਣੇ ਵੀ ਆਪਣੇ ਚੰਗੀ ਤਰ੍ਹਾਂ ਰੋਸਟ ਹੋ ਜਾਣਗੇ। ਹੁਣ ਆਪਾਂ ਗੈਸ ਬੰਦ ਕਰਕੇ ਜੀ ਇਸ ਨੂੰ ਠੰਡਾ ਕਰ ਲਵਾਂਗੇ। ਠੰਡਾ ਕਰਕੇ ਜੀ ਆਪਾਂ ਇਸ ਨੂੰ ਦੇਖੋ ਇੱਕ ਬਾਉਲ ਵਿੱਚ ਪਾ ਲਏ ਨੇ। ਹੁਣ ਆਪਾਂ ਇਸ ਵਿੱਚ ਪਿਆਜ਼ ਪਾਵਾਂਗੇ ਬਰੀਕ ਕੱਟਿਆ ਹੋਇਆ, ਇੱਕ ਆਪਾਂ ਟਮਾਟਰ ਪਾਵਾਂਗੇ ਜੀ, ਇੱਕ ਆਪਾਂ ਨੇ ਜੀ ਆਲੂ ਲਿਆਗਾ। ਇਸ ਨੂੰ ਆਪਾਂ ਨੇ ਜੀ ਚਣਿਆਂ ਦੇ ਨਾਲ ਹੀ ਉਬਾਲ ਲਿਆ ਸੀਗਾ, ਇਸ ਦੇ ਵੀ ਆਪਣੇ ਛੋਟੇ ਛੋਟੇ ਪੀਸ ਕਰਕੇ ਪਾਏ ਨੇ। ਖੀਰਾ ਪਾਵਾਂਗੇ। ਖੀਰਾ ਪਾਉਣ ਨਾਲ ਜੀ ਇਹ Chana chaat ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਆ। ਬਰੀਕ ਕੱਟਿਆ ਹੋਇਆ ਜੀ ਹਰਾ ਧਨੀਆ ਪਾਵਾਂਗੇ। ਅੱਧਾ ਚਮਚਾ ਆਪਾਂ ਚਾਟ ਮਸਾਲੇ ਦਾ ਪਾਇਆ ਜੀ। ਦੋ ਚਮਚ ਜੀ ਆਪਾਂ ਨੇ ਇਮਲੀ ਸੌਸ ਦੇ ਪਾਏ ਨੇ। ਇਸ ਨਾਲ ਜੀ Chana chaat ਦਾ ਟੇਸਟ ਖੱਟ ਮਿੱਠਾ ਬਣ ਕੇ ਤਿਆਰ ਹੋ ਜਾਂਦਾਗਾ। ਥੋੜਾ ਜਿਹਾ ਆਪਾਂ ਲੈਮਨ ਦਾ ਰਸ ਪਾਵਾਂਗੇ। ਹੁਣ ਆਪਾਂ ਜੀ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾਗਾ। ਤੁਸੀਂ ਵੀ ਆਪਣੇ ਘਰ ਵਿੱਚ ਜੀ ਇਸ ਤਰੀਕੇ ਨਾਲ Chana chaat ਨੂੰ ਇੱਕ ਵਾਰ ਜ਼ਰੂਰ ਬਣਾ ਕੇ ਟਰਾਈ ਕਰਿਓ। ਹੁਣ ਆਪਾਂ ਜੀ ਇਸ ਨੂੰ ਹੋਰ ਵੀ ਜ਼ਿਆਦਾ ਟੇਸਟੀ ਬਣਾਉਣ ਲਈ ਇਸ ਵਿੱਚ ਆਪਾਂ ਨੇ ਪੁਦੀਨੇ ਦੀਆਂ ਤਿੰਨ ਚਾਰ ਪੱਤੀਆਂ ਲਈਆਂ ਨੇ। ਇਸ ਨੂੰ ਆਪਾਂ ਨੇ ਹੱਥਾਂ ਨਾਲ ਹੀ ਕ੍ਰਸ਼ ਕਰਕੇ ਇਸ ਦੇ ਛੋਟੇ ਛੋਟੇ ਪੀਸ ਕਰਕੇ ਇਸ ਤਰੀਕੇ ਨਾਲ Chana chaat ਵਿੱਚ ਪਾ ਦਵਾਂਗੇ। ਹੁਣ ਆਪਾਂ ਇਸ ਨੂੰ ਵੀ ਮਿਕਸ ਕਰਾਂਗੇ।
ਦੇਖੋ ਜੀ, ਕਿੰਨੀ ਵਧੀਆ ਆਪਣੀ Chana chaat ਬਣ ਕੇ ਤਿਆਰ ਹੋਈ ਆ। ਹੁਣ ਆਪਾਂ ਜੀ ਇਸ ਨੂੰ ਇੱਕ ਪਲੇਟ ਵਿੱਚ ਪਾ ਲਵਾਂਗੇ। ਦੇਖਣ ਤੋਂ ਹੀ ਪਤਾ ਲੱਗ ਰਿਹਾ ਜੀ, ਆਪਣੀ ਇਹ Chana chaat ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈ ਆ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ punjabi tasty food ਨੂੰ ਸਬਸਕ੍ਰਾਈਬ ਕਰ ਲੈਣਾ। ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਜੀ, ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਜਿਆ ਕਰੇ। ਵੀਡੀਓ ਦੇਖਣ ਲਈ ਜੀ ਧੰਨਵਾਦ। Thanks for watching this video.